Hello everyone, welcome back to my YouTube channel. I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਦਾ ਮੇਰਾ ਵਲੌਗ ਹੈਗਾ ਜੀ, ਬੈਂਗਣ ਲਏ ਹੋਏ ਆ ਮੈਂ ਛੋਟੇ ਛੋਟੇ, ਇਹਨਾਂ ਨੂੰ ਅਸੀਂ ਅੱਜ ਭਰ ਕੇ ਬਣਾਉਣਾ ਤੇ ਉਹ ਮੈਂ ਤੁਹਾਨੂੰ ਦੱਸਣਾ ਕਿ ਮੈਂ ਕਿਵੇਂ ਬਣਾਉਣੀ ਆ। ਤੇ ਵੈਸੇ ਤਾਂ ਤੁਸੀਂ ਵੀ ਬਣਾਉਂਦੇ ਹੋ ਆਪਣੇ ਘਰ, ਅਲੱਗ-ਅਲੱਗ ਹਰ ਘਰ ਦੀ ਰੈਸਪੀ ਹੁੰਦੀ ਆ, ਤੇ ਉਸੇ ਤਰੀਕੇ ਦੇ ਨਾਲ ਮੈਂ ਤੁਹਾਨੂੰ ਦੱਸਣ ਲੱਗੀ ਜਿਹੜੇ ਨਾ ਮੈਂ ਬਣਾਉਣੀ ਆ। ਤੇ ਇੱਕ ਅਸੀਂ ਲਏ ਹੋਏ ਆ ਜੀ, ਦੇਖੋ ਛੋਟੇ ਛੋਟੇ ਪਿਆਜ਼। ਇਹ ਪਿਆਜ਼ਾਂ ਦੇ ਵਿੱਚ ਹੀ ਛੋਟੇ ਛੋਟੇ ਆ ਗਏ ਸੀਗੇ ਤੇ ਮੈਂ ਹੁਣ ਇਹਨਾਂ ਨੂੰ ਵੀ ਇਹਨਾਂ ਦੇ ਵਿੱਚ ਹੀ ਭਰ ਕੇ ਜਿਵੇਂ ਰੱਖ ਦਾਂਗੇ ਜਾਂ ਦੋ ਪੀਸ ਕਰਕੇ ਛੱਡ ਦਾਂਗੇ ਜਾਂ ਇਹਨਾਂ ਨੂੰ ਭਰ ਵੀ ਸਕਦੇ ਆ ਅਸੀਂ, ਤੇ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਆ। ਆ ਮਿਰਚਾਂ ਸੀ ਜੀ ਸਾਡੇ ਘਰ ਦੀਆਂ ਲੱਥੀਆਂ ਹੋਈਆਂ ਸੀਗੀਆਂ, ਇਹਨਾਂ ਨੂੰ ਵੀ ਇਦਾਂ ਹੀ ਲੰਬੀਆਂ ਲੰਬੀਆਂ ਇਹਨਾਂ ਦੇ ਵਿੱਚ ਛੱਡ ਦਾਂਗੇ, ਇਹਨਾਂ ਨੂੰ ਪੀਸਾਂਗੇ ਨਹੀਂ ਅਸੀਂ। ਠੀਕ ਹੈ ਜੀ, ਤੇ ਚਲੋ ਫਿਰ ਅਸੀਂ ਇਹਨਾਂ ਨੂੰ ਤਿਆਰ ਕਰਦੇ ਹਾਂ। ਤੇ ਮਸਾਲਾ ਜਿਹੜਾ ਇਹ ਦੋ ਪਿਆਜ਼ਾਂ ਦਾ ਅਸੀਂ ਮਸਾਲਾ ਬਣਾਵਾਂਗੇ, ਜ਼ਿਆਦਾ ਪਿਆਜ਼ ਨਹੀਂ ਇਹਦੇ ਚ ਪਾਉਣੇ, ਅਸੀਂ ਇਹਨਾਂ ਨੂੰ ਭਰ ਕੇ ਬਣਾਉਣਾ ਹੈ ਅੱਜ। ਤੇ ਚਲੋ ਜੀ ਕਰਦੇ ਹਾਂ ਸਟਾਰਟ। ਇਹਨਾਂ ਨੂੰ ਜੀ ਮੈਂ ਇਸ ਤਰ੍ਹਾਂ ਕਟਿੰਗ ਕਰਦੀ ਹੁੰਦੀ ਹਾਂ ਕਿ ਆਹ ਜਿਵੇਂ ਇੱਥੋਂ ਮਤਲਬ ਇਹ ਲਾ ਦੇਣੇ ਮੈਂ, ਥੋੜੇ ਗੰਦੇ ਜਿਹੇ ਲੱਗਦੇ ਹੁੰਦੇ ਆ, ਇਹਨਾਂ ਨੂੰ ਉਤਾਰ ਕੇ ਤੇ ਇਦਾਂ ਮੈਂ ਕੱਟ ਲਾ ਦੇਣਾ ਇਹਦੇ 'ਚ, ਨਾਲੇ ਤੇ ਚੈੱਕ ਹੋ ਜਾਂਦੇ ਚੰਗੀ ਤਰ੍ਹਾਂ ਕਿ ਵਿੱਚੋਂ ਸਾਫ਼ ਨੇ ਜੀ। ਇਸ ਤਰ੍ਹਾਂ ਅਸੀਂ ਕਟਿੰਗ ਕਰ ਲਏ ਕਰ ਲੈਣੇ ਸਾਰੇ ਹੀ, ਤੇ ਨਾਲੇ ਜਿੰਨੇ ਵੀ ਇਹ ਪਾਰਟ ਇਹਦਾ ਗੰਦਾ ਹੋਊਗਾ ਉਹ ਉਤਾਰ ਲੈਣਾ ਜੀ ਅਸੀਂ, ਕਿਉਂਕਿ ਉਹਨਾਂ ਦੇ ਵਿੱਚ ਵੀ ਡਸਟ ਵਗੈਰਾ ਹੁੰਦੀ ਹੈ ਨਾ, ਇਸ ਲਈ ਮੈਂ ਉਹ ਥੋੜੇ ਥੋੜੇ ਜਿਹੜਾ ਉਤਾਰ ਲੈਂਦੀ ਹਾਂ। ਤੁਸੀਂ ਵੀ ਇਹਨੂੰ ਚੰਗੀ ਤਰ੍ਹਾਂ ਸਫਾਈ ਦੇ ਨਾਲ ਉਤਾਰ ਲਿਆ ਕਰੋ। ਤੇ ਇਹਦੇ ਨਾਲ ਹੀ ਤੇ ਬਹੁਤ ਵਧੀਆ ਡੰਡੀਆਂ ਦੇ ਨਾਲ ਤੇ ਕਰਾਰੇ ਬਣਦੇ ਆ ਬੈਂਗਣ। ਹਾਂਜੀ, ਇਦਾਂ ਹੀ ਅਸੀਂ ਹੌਲੀ ਹੌਲੀ ਸਾਰੇ ਇਹਨੂੰ ਕੱਟ ਕਰ ਲੈਣਾ ਹੈ। ਫਿਰ ਉਸ ਤੋਂ ਬਾਅਦ ਅਸੀਂ ਜਿਹੜੇ ਆ ਮੈਂ ਤੁਹਾਨੂੰ ਦੋ ਪਿਆਜ਼ ਦਿਖਾਏ ਹੋਏ ਸੀਗੇ, ਇਹਨਾਂ ਨੂੰ ਅਸੀਂ ਗ੍ਰਾਈਂਡ ਕਰਕੇ ਤੇ ਮਸਾਲਾ ਮਿਕਸ ਕਰਾਂਗੇ। ਤੇ ਸੁੱਕਾ ਮਸਾਲਾ ਵੀ ਅਸੀਂ ਭਰ ਸਕਦੇ ਹਾਂ, ਸੁੱਕੇ ਮਸਾਲੇ ਦੇ ਨਾਲ ਵੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਆ ਇਹ। ਤੇ ਥੋੜਾ ਜਿਹਾ ਗਿੱਲਾ ਮਸਾਲਾ ਕਰਨ ਵਾਸਤੇ ਮੈਂ ਦੋ ਪਿਆਜ਼ ਪਾ ਰਹੀ ਹਾਂ, ਇਹ ਵੀ ਬਹੁਤ ਵਧੀਆ ਰਹਿੰਦਾ ਹੈ। ਸੁੱਕੇ ਵਾਲਾ ਹੀ ਕੰਮ ਹੋ ਜਾਣਾ, ਦੋ ਹੀ ਤੇ ਪਾਣੇ, ਮੈਂ ਬਹੁਤ ਜ਼ਿਆਦਾ ਨਹੀਂ ਪਾ ਰਹੀ। ਚਲੋ ਇਦਾਂ ਕਰਦੇ ਕਰਦੇ ਅਸੀਂ ਇਹਨਾਂ ਸਾਰਿਆਂ ਨੂੰ ਰੈਡੀ ਕਰਦੇ ਹਾਂ। ਅਸੀਂ ਜੀ ਮਸਾਲਾ ਜਿਹੜਾ ਰੈਡੀ ਕਰ ਲਿਆ ਹੋਇਆ। ਅਸੀਂ ਇਹਦੇ ਵਿੱਚ ਦੋ ਛੋਟੇ ਛੋਟੇ ਮੈਂ ਪਿਆਜ਼, ਥੋੜਾ ਜਿਹਾ ਲਸਣ ਤੇ ਤਿੰਨ ਚਾਰ ਹਰੀਆਂ ਮਿਰਚਾਂ ਜਿਹੜੀਆਂ ਗ੍ਰਾਈਂਡ ਕਰ ਲਈਆਂ ਸੀਗੀਆਂ। ਹੁਣ ਅਸੀਂ ਇਹਦੇ 'ਚ ਪਾਵਾਂਗੇ ਆਪਣੇ ਮਸਾਲੇ। ਨਮਕ ਪਾ ਲਾਂਗੇ ਜੀ ਟੇਸਟ ਅਨੁਸਾਰ ਹੀ, ਗਰਮ ਮਸਾਲਾ, ਹਲਦੀ ਪਾਵਾਂਗੇ, ਕਲਰ ਵਾਲੀ ਮਿਰਚ ਪਾ ਲੈਂਦੇ ਆ ਹਲਕੀ ਜਿਹੀ। ਹੁਣ ਅਸੀਂ ਪਾਵਾਂਗੇ ਇਹ 'ਚ ਜੀਰਾ ਪਾਊਡਰ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ।
ਮਸਾਲਾ ਦੇਖੋ ਜੀ, ਅਸੀਂ ਸਾਰਾ ਮਿਕਸ ਕਰ ਲਿਆ ਹੋਇਆ ਹੈ ਤੇ ਹੁਣ ਅਸੀਂ ਇਹਨਾਂ ਨੂੰ ਬੈਂਗਣਾਂ ਦੇ ਵਿੱਚ ਇਹਨਾਂ ਦੀ ਫਿਲਿੰਗ ਕਰਾਂਗੇ। ਇਹਨੂੰ ਮੈਂ ਹੱਥ ਦੇ ਨਾਲ ਹੀ ਪਾਉਂਗੀ, ਕਿਉਂ ਚਮਚ ਨਾਲ ਨਹੀਂ ਸਹੀ ਰਹਿਣਾ। ਤੇ ਇਹਨੂੰ ਦਬਾ ਕੇ ਵਿੱਚ ਪਾਣਾ ਇਹਦੇ, ਕਿਉਂਕਿ ਬਾਹਰ ਨਾ ਨਿਕਲੇ ਜੀ ਮਸਾਲਾ, ਠੀਕ ਹੈ। ਚੰਗੀ ਤਰ੍ਹਾਂ ਇਹਨੂੰ ਦਬਾ ਦੇਣਾ ਹੈ, ਫਿਰ ਬਾਹਰ ਨਹੀਂ ਨਿਕਲੂਗਾ। ਤੇ ਘੱਟ ਹੀ ਚਾਹੀਦਾ ਮਸਾਲਾ ਇਹਨਾਂ ਦੇ ਵਿੱਚ ਪਾਉਣਾ, ਇਸ ਲਈ ਮੈਂ ਦੋ ਹੀ ਪਿਆਜ਼ ਪਾਏ ਸੀ। ਤੇ ਗੈਸ ਦੇ ਉੱਪਰ ਮੈਂ ਕੜਾਈ ਰੱਖ ਦਿੱਤੀ ਹੋਈ ਹੈ ਮਸਟਰਡ ਆਇਲ ਪਾ ਕੇ, ਤੇ ਆਇਲ ਜਿਹੜਾ ਸਾਡਾ ਗਰਮ ਹੋ ਰਿਹਾ ਆ। ਤੇ ਹੁਣ ਮੈਂ ਇੱਧਰ ਇਹਨਾਂ ਨੂੰ ਭਰਨ ਲੱਗੀ ਹਾਂ, ਭਰ ਕੇ ਉਹਦੇ 'ਚ ਪਾਵਾਂਗੇ। ਇੱਧਰ ਸਾਡਾ ਜਿਹੜਾ ਆਇਲ ਆ ਗਰਮ ਹੋ ਚੁੱਕਾ ਹੋਇਆ ਤੇ ਅਸੀਂ ਜਿਹੜੇ ਬੈਂਗਣ ਆਪਣੇ ਭਰ ਕੇ ਰੈਡੀ ਕੀਤੇ ਹੋਏ ਸੀ ਉਹਨਾਂ ਨੂੰ ਵਿੱਚ ਰੱਖ ਦਾਂਗੇ ਜੀ। ਇਸ ਤਰ੍ਹਾਂ ਇਹਨੂੰ ਕੱਲਾ ਕੱਲਾ ਕਰਕੇ ਹੌਲੀ ਹੌਲੀ ਪਾਵਾਂਗੇ ਤਾਂ ਕਿ ਛਿੱਟੇ ਨਾ ਪੈਣ ਜੀ ਉੱਪਰ। ਅਸੀਂ ਸਾਰੇ ਬੈਂਗਣ ਜਿਹੜੇ ਆਪਣੇ ਭਰ ਕੇ ਤੇ ਕੜਾਈ ਦੇ ਵਿੱਚ ਪਾ ਦਿੱਤੇ ਹੋਏ ਆ। ਹੁਣ ਇਹਨਾਂ ਨੂੰ ਅਸੀਂ ਸਲੋ ਫਲੇਮ ਦੇ ਉੱਪਰ ਹੀ ਪਕਾਵਾਂਗੇ ਹੌਲੀ ਹੌਲੀ, ਤੇ ਥੋੜਾ ਟਾਈਮ ਜ਼ਰੂਰ ਲੱਗੂਗਾ, ਪਰ ਬਣਨਗੇ ਬਹੁਤ ਵਧੀਆ ਜੀ। ਇਹਨਾਂ ਨੂੰ ਮੈਂ ਉੱਤੋਂ ਕਵਰ ਕਰਨ ਲੱਗੀ ਹਾਂ ਜੀ, ਕਿਉਂਕਿ ਥੋੜਾ ਉੱਪਰੋਂ ਵੀ ਚੰਗੀ ਤਰ੍ਹਾਂ ਪੱਕ ਜਾਣਗੇ ਤੇ ਅੰਦਰ ਤੱਕ ਜਿਹੜੇ ਆ ਮਤਲਬ ਪੱਕੇ ਹੋਣੇ ਚਾਹੀਦੇ, ਕੱਚੇ ਨਾ ਰਹਿਣ, ਇਸ ਲਈ ਮੈਂ ਉੱਪਰੋਂ ਕਵਰ ਕਰ ਦਿੱਤੇ ਹੋਏ ਆ। ਹੁਣ ਅਸੀਂ ਥੋੜਾ ਜਿਹਾ ਇਹਨਾਂ ਨੂੰ ਹਿਲਾ ਲੈਂਦੇ ਆ, ਪਲਟ ਦਿੰਦੇ ਆ ਜੀ ਬੈਂਗਣਾਂ ਨੂੰ। ਫੋਰਕ ਦੀ ਹੈਲਪ ਦੇ ਨਾਲ ਹੀ ਕਰਦੀ ਹੁੰਦੀ ਆ ਮੈਂ, ਤਾਂ ਕਿ ਇਹਨਾਂ ਦਾ ਮਸਾਲਾ ਜਿਹੜਾ ਬਾਹਰ ਨਾ ਨਿਕਲੇ। ਇੱਦਾਂ ਹੌਲੀ ਹੌਲੀ ਬੜੇ ਪਿਆਰ ਨਾਲ ਇਹਨਾਂ ਨੂੰ ਇੱਦਾਂ ਆਪਾਂ ਉਲਟ ਪਲਟ ਜਿਹੜਾ ਕਰ ਲੈਣਾ ਹੈ। ਦੂਸਰੀ ਸਾਈਡ ਤੋਂ ਵੀ ਪੱਕ ਕੇ ਤਿਆਰ ਹੋ ਜਾਣਗੇ। ਆ ਦੇਖੋ, ਇੱਦਾਂ ਕਰਾਂਗੇ ਨਾ ਹੌਲੀ ਹੌਲੀ ਇਹਨਾਂ ਨੂੰ ਤੇ ਫਿਰ ਮਸਾਲਾ ਬਾਹਰ ਨਹੀਂ ਨਿਕਲਦਾ। ਜੇਕਰ ਅਸੀਂ ਪਲਟੇ ਦੇ ਨਾਲ ਕਰਾਂਗੇ ਜਾਂ ਕਿਸੇ ਹੋਰ ਕੜਛੀ ਨਾਲ ਤੇ ਫਿਰ ਮਸਾਲਾ ਬਾਹਰ ਆ ਜਾਂਦਾ। ਇਸ ਤਰ੍ਹਾਂ ਤਕਰੀਬਨ ਇੱਕ ਸਾਈਡ ਤੋਂ ਪੱਕ ਗਏ ਹੋਏ ਨੇ ਤੇ ਹੁਣ ਦੂਸਰੀ ਸਾਈਡ ਤੋਂ ਥੋੜੇ ਜਿਹੇ ਰੈਡੀ ਹੋ ਜਾਣ। ਸਾਰੇ ਅਸੀਂ ਪਲਟ ਲਏ ਹੋਏ ਆ, ਫਿਰ ਤੋਂ ਅਸੀਂ ਇਹਨਾਂ ਨੂੰ ਕਵਰ ਕਰ ਦਾਂਗੇ। ਚਲੋ ਜੀ, ਦੇਖੋ ਜੀ, ਇੱਧਰਲੀ ਸਾਈਡ ਤੋਂ ਵੀ ਪੱਕ ਗਏ ਹੋਏ ਆ ਤੇ ਮਤਲਬ ਬੈਂਗਣ ਸਾਡੇ ਜਿਹੜੇ ਆ ਬਣ ਕੇ ਰੈਡੀ ਹੋ ਗਏ ਹੋਏ ਆ। ਤੇ ਇਹਨਾਂ ਨੂੰ ਹੁਣ ਅਸੀਂ ਬਾਹਰ ਕੱਢ ਲਵਾਂਗੇ ਜੀ। ਦੇਖੋ, ਬਹੁਤ ਵਧੀਆ ਬਣ ਗਏ ਆ।
ਮੈਂ ਨਾ ਹੁਣ ਬੈਂਗਣਾਂ ਨੂੰ ਜੀ ਬਾਹਰ ਕੱਢਦੀ ਪਈ ਆ, ਕਿਉਂਕਿ ਇਹ ਪੱਕ ਕੇ ਰੈਡੀ ਹੋ ਗਏ ਹੋਏ ਆ। ਤੇ ਇਹਨਾਂ ਨੂੰ ਅਸੀਂ ਜਿਹੜਾ ਐਕਸਟਰਾ ਆਇਲ ਆ, ਉਹ ਨਿਕਲਣ ਵਾਸਤੇ ਇੱਕ ਸਾਈਡ ਤੇ ਪਲੇਟ ਦੇ ਵਿੱਚ ਇਹਨਾਂ ਨੂੰ ਜਾਲੀ ਨੂੰ ਐਵੇਂ ਹੀ ਰੱਖ ਦੇਵਾਂਗੇ, ਤਾਂ ਕਿ ਜਿੰਨਾ ਵੀ ਇਹਦਾ ਐਕਸਟਰਾ ਆਇਲ ਹੋਏਗਾ, ਉਹ ਨੀਚੇ ਆ ਜਾਏਗਾ। ਤੇ ਇਹ ਜਿਹੜਾ ਮਸਾਲਾ ਥੋੜਾ ਬਹੁਤ ਨੀਚੇ ਗਿਆ ਸੀਗਾ, ਉਹ ਵੀ ਭੁੱਜ ਕੇ ਬਹੁਤ ਵਧੀਆ ਰੈਡੀ ਹੋ ਗਿਆ। ਇਹ ਵੀ ਬਹੁਤ ਟੇਸਟੀ ਲੱਗਦਾ, ਬੈਂਗਣਾ ਨਾਲੋਂ ਜ਼ਿਆਦਾ ਤੇ ਇਹੀ ਟੇਸਟ ਲੱਗਦਾ ਆ ਖਾਣ ਦੇ ਵਿੱਚ। ਦੇਖੋ, ਠੀਕ ਹੈ ਜੀ। ਹੁਣ ਅਸੀਂ ਇਹਨੂੰ ਮਸਾਲੇ ਨੂੰ ਵੀ ਤੇ ਇਹਨੂੰ ਇੱਕ ਸਾਈਡ ਤੇ ਕਰ ਦਾਂਗੇ। ਹੁਣ ਮੈਂ ਬੈਂਗਣ ਤੇ ਮਸਾਲਾ ਜਿਹੜਾ ਕੱਢ ਕੇ ਇੱਕ ਸਾਈਡ ਤੇ ਰੱਖ ਲਿਆ ਹੋਇਆ ਆ, ਤੇ ਹੁਣ ਮੈਂ ਤੁਹਾਨੂੰ ਦੱਸਣ ਲੱਗੀ ਕਿ ਮੈਂ ਇਹਦੇ ਵਿੱਚ ਬੈਂਗਣਾ 'ਚ ਹੋਰ ਕੀ ਕੀ ਫਰਾਈ ਕਰਕੇ ਪਾਣਾ ਆ। ਜਾਂ ਦੋ ਆਲੂ ਲਏ ਸੀ ਮੈਂ ਬਹੁਤ ਛੋਟੇ ਜਿਹੇ, ਉਹਨਾਂ ਨੂੰ ਇਦਾਂ ਗੋਲ ਮੈਂ ਕਟਿੰਗ ਕਰ ਲਿਆ ਹੋਇਆ। ਪਹਿਲਾਂ ਇਹਨਾਂ ਨੂੰ ਮੈਂ ਹਲਕਾ ਜਿਹਾ ਫਰਾਈ ਕਰ ਲਾਂਗੀ, ਫਿਰ ਉਸ ਤੋਂ ਬਾਅਦ ਮੈਂ ਪਿਆਜ਼ ਵੀ ਇਹਦੇ ਵਿੱਚ ਹੀ ਫਰਾਈ ਕਰਨੇ ਆ ਨਾਲ ਹੀ। ਉਹ ਵੀ ਮੈਂ ਤੁਹਾਨੂੰ ਦਿਖਾਈ ਦਿੰਨੀ ਆ, ਕਟਿੰਗ ਕਰਕੇ ਰੱਖੇ ਹੋਏ ਆ। ਛੋਟੇ ਛੋਟੇ ਪੀਸ ਪਿਆਜ਼ ਸੀਗੇ ਤੇ ਦੋ ਪੀਸਿਸ ਦੇ ਵਿੱਚ ਕੱਟ ਕੀਤੇ ਹੋਏ ਆ। ਤੇ ਨਾਲ ਹੀ ਆ ਘਰ ਦੀਆਂ ਹਰੀਆਂ ਮਿਰਚਾਂ ਸੀਗੀਆਂ, ਇਹਨਾਂ ਨੂੰ ਵੀ ਅਸੀਂ ਇਹਨਾਂ ਦੇ ਥੋੜਾ ਜਿਹਾ ਹਾਫ ਫਰਾਈ ਹੋਣ ਤੋਂ ਬਾਅਦ ਹੀ ਉਹਨਾਂ ਨੂੰ ਪਾਵਾਂਗੇ, ਤਾਂ ਕਿ ਆਲੂ ਜਿਹੜੇ ਕੱਚੇ ਨਾ ਰਹਿ ਜਾਣ। ਮੈਂ ਇਹਨਾਂ ਨੂੰ ਵੀ ਦੋ ਚਾਰ ਸੈਕਿੰਡ ਵਾਸਤੇ ਜਿਹੜਾ ਕਵਰ ਕਰ ਦਿੱਤਾ ਹੋਇਆ ਕਿ ਸਟੀਮ ਆ ਜੂਗੀ। ਹੁਣ ਮੈਂ ਆਲੂਆਂ ਨੂੰ ਵੀ ਪਲਟ ਦੇਵਾਂਗੀ। ਇਹਨਾਂ ਨੇ, ਓ ਸੌਰੀ, ਡਿੱਗ ਗਿਆ ਜੀ। ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਆਪਣੇ ਪਿਆਜ਼ ਤੇ ਹਰੀਆਂ ਮਿਰਚਾਂ, ਇਹਨਾਂ ਨੂੰ ਵੀ ਫਰਾਈ ਕਰਨਾ ਹੈ। ਇਹਨੂੰ ਉੱਪਰੋਂ ਅਸੀਂ ਕਵਰ ਕਰ ਦੇਣਾ ਹੈ, ਇੱਕ ਮਿੰਟ ਵਾਸਤੇ ਕਵਰ ਕਰਾਂਗੇ। ਹਾਂਜੀ, ਸਾਡੇ ਪਿਆਜ਼ ਤੇ ਆਲੂ, ਹਰੀਆਂ ਮਿਰਚਾਂ ਵੀ ਬਣ ਕੇ ਬਿਲਕੁਲ ਤਿਆਰ ਹੋ ਗਈਆਂ ਹੋਈਆਂ। ਅਸੀਂ ਇਹਨਾਂ ਨੂੰ ਵੀ ਹੁਣ ਐਵੇਂ ਹੀ ਜਾਲੀ ਦੇ ਵਿੱਚ ਕੱਢ ਲਵਾਂਗੇ, ਤਾਂ ਕਿ ਜਿਹੜਾ ਇਹਦੇ ਵਿੱਚ ਵੀ ਐਕਸਟਰਾ ਆਇਲ ਹੋਏਗਾ, ਉਹ ਨਿਕਲ ਜਾਏਗਾ। ਜਿਵੇਂ ਅਸੀਂ ਬੈਂਗਣਾ ਚੋਂ ਕੱਢ ਲਿੱਤਾ, ਇਦਾਂ ਹੀ ਅਸੀਂ ਇਹਨਾਂ ਨੂੰ ਕਰ ਲਵਾਂਗੇ। ਅੱਜ ਕੱਲ ਗਰਮੀਆਂ ਦੇ ਵਿੱਚ ਨਾ ਆਹੀ ਸਬਜ਼ੀਆਂ ਜਿਹੜੀਆਂ ਬਹੁਤ ਟੇਸਟੀ ਲੱਗਦੀਆਂ ਨੇ, ਤੇ ਬੇਸ਼ੱਕ ਨਾਲ ਕੋਈ ਦਾਲ ਵੀ ਨਾ ਹੋਵੇ, ਦਹੀਂ ਨਾ ਹੋਵੇ, ਫਿਰ ਵੀ ਬਹੁਤ ਵਧੀਆ ਜਿਹੜੀ ਰੋਟੀ ਹੈ ਖਾਧੀ ਜਾਂਦੀ ਹੈ, ਪੇਟ ਫੁੱਲ ਹੋ ਜਾਂਦਾ ਹੈ। ਤੇ ਹੁਣ ਅਸੀਂ ਇਹਨੂੰ ਰੱਖਦੇ ਹਾਂ ਥੋੜੀ ਦੇਰ ਲਈ। ਦੇਖੋ ਜੀ, ਸਾਡੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੋ ਗਈ ਹੋਈ ਹੈ, ਤੇ ਤੁਸੀਂ ਟਰਾਈ ਜ਼ਰੂਰ ਕਰਨਾ। ਇਹ ਗਰਮੀਆਂ ਦੀ ਸਬਜ਼ੀ ਆ, ਬਹੁਤ ਵਧੀਆ ਰੋਟੀ ਖਾਧੀ ਜਾਂਦੀ ਹੈ ਜੀ ਇਹਦੇ ਨਾਲ, ਤੇ ਬਣ ਕੇ ਵੀ ਬਹੁਤ ਜਲਦੀ ਰੈਡੀ ਹੁੰਦੀ ਹੈ। ਤੁਹਾਡੇ ਸਾਹਮਣੇ ਹੀ ਹੈ, ਬਹੁਤ ਜ਼ਿਆਦਾ ਟਾਈਮ ਨਹੀਂ ਲੱਗਿਆ, ਤੇ ਤੁਸੀਂ ਬਣਾ ਕੇ ਜ਼ਰੂਰ ਦੇਖਿਓ। ਮਿਲਦੇ ਹਾਂ ਨੈਕਸਟ ਵਲੌਗ ਨਾਲ। Thank you.